ਫੌਜੀ ਨੂੰ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਪੁਲਿਸ ਨੇ ਕੋਰਟ ਤੋਂ 7 ਦਿਨਾਂ ਦਾ ਰਿਮਾਂਡ ਮੰਗਿਆ ਸੀ, ਹਾਲਾਂਕਿ 3 ਦਿਨ ਦਾ ਰਿਮਾਂਡ ਜਿਹੜਾ ਹੈ ਪ੍ਰਾਪਤ ਹੋਇਆ ਹੈ। ਦੱਸਦੇ ਕਿ ਵਰਿੰਦਰ ਫੌਜੀ ਨੂੰ ਰਿਮਾਂਡ ਤੇ ਭੇਜਿਆ ਗਿਆ। ਪੁਲਿਸ ਨੇ ਕੋਰਟ ਤੋਂ 7 ਦਿਨ ਦਾ ਰਿਮਾਂਡ ਜਿਹੜਾ ਹੈ ਮੰਗਿਆ ਗਿਆ ਸੀ, ਲੇਕਿਨ 3 ਦਿਨ ਦਾ ਰਿਮਾਂਡ ਜਿਹੜਾ ਹੈ ਮਿਲਿਆ ਹੈ। ਅਜਨਾਲਾ ਅਦਾਲਤ ਨੇ ਮੁੜ ਤੋਂ 3 ਦਿਨ ਦੇ ਰਿਮਾਂਡ ਤੇ ਭੇਜਿਆ ਹੈ।
2 ਸਾਲ ਦੇ ਐਨਐਸਏ ਤੋਂ ਖਤਮ ਹੋਣ ਤੋਂ ਬਾਅਦ ਚ amritpal ਦੇ ਸਾਥੀਆਂ ਨੂੰ ਲਗਾਤਾਰ ਅਜਨਾਲਾ ਦੇ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ। ਜੇ ਅੱਜ ਗੱਲ ਕਰੀਏ ਵਰਿੰਦਰ ਸਿੰਘ ਦੇ ਨਾਂ ਦੇ ਜਿਹੜਾ ਵਿਅਕਤੀ ਸੀਗਾ, ਜਿਸ ਨੂੰ ਡਿਬਰੂਗੜ੍ਹ ਤੋਂ ਲਿਆ ਕੇ ਪਹਿਲਾਂ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ ਤੇ ਪੁਲਿਸ ਵੱਲੋਂ 5 ਦਿਨ ਦਾ ਰਿਮਾਂਡ ਲਿਆ ਗਿਆ ਸੀ, ਫਿਰ ਅੱਜ ਉਸ ਨੂੰ ਫਿਰ ਪੇਸ਼ ਕੀਤਾ ਗਿਆ ਤੇ ਪੁਲਿਸ ਵੱਲੋਂ ਜਿਹੜਾ ਅੱਜ ਫਿਰ ਤੋਂ ਰਿਮਾਂਡ ਲੈਣ ਦੀ ਗੱਲ ਕੀਤੀ ਗਈ ਹੈ। ਸਾਡੇ ਨਾਲ ਡੀਐਸਪੀ ਅਜਨਾਲਾ ਮੌਜੂਦ ਨੇ ਗੁਰਵਿੰਦਰ ਸਿੰਘ ਜੀ। ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਫਿਰ ਵਰਿੰਦਰ ਸਿੰਘ ਦੇ ਨਾਂ ਦੇ ਜਿਹੜੇ ਵਿਅਕਤੀ ਨੂੰ ਪੇਸ਼ ਕੀਤਾ ਗਿਆ, ਕਿੰਨਾ ਰਿਮਾਂਡ ਮਿਲਿਆ ਉਹਦਾ?
ਤੁਹਾਨੂੰ ਪਤਾ ਹੈ ਜੀ, FIR number 39 ਜਿਹੜੀ ਆ 24/2/2023 ਦੀ ਥਾਣਾ ਅਜਨਾਲਾ ਅੰਡਰ ਸੈਕਸ਼ਨ 307, 353, 186 IPC ਦਰਜ ਸੀਗੀ। ਉਹਦੇ ਚ ਅਸੀਂ ਵਰਿੰਦਰ ਸਿੰਘ ਫੌਜੀ ਵਾਸੀ ਜੌੜ ਸਿੰਘ ਵਾਲਾ, ਥਾਣਾ ਸਦਰ ਤਰਨਤਾਰਨ ਨੂੰ ਅਰੈਸਟ ਕੀਤਾ ਸੀ ਉਹਦਾ NSA ਖਤਮ ਹੋਣ ਤੇ। ਅੱਜ ਜਿਹੜਾ ਉਹ ਸਾਡੇ ਕੋਲ 5 ਦਿਨ ਦੇ ਪੁਲਿਸ ਰਿਮਾਂਡ ਤੇ ਸੀਗਾ ਜੀ, ਅੱਜ ਉਹਦਾ ਰਿਮਾਂਡ ਖਤਮ ਹੋਣ ਤੇ ਅਸੀਂ ਉਹਨੂੰ ਦੁਬਾਰਾ ਕੋਰਟ 'ਚ ਪੇਸ਼ ਕਰਕੇ ਮਾਨਯੋਗ ਅਦਾਲਤ ਤੋਂ ਅਸੀਂ 7 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਸੀ। ਅਦਾਲਤ ਨੇ ਸਾਨੂੰ 3 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਜੀ ਤੇ 4 ਅਪ੍ਰੈਲ ਨੂੰ ਅਸੀਂ ਉਹਨੂੰ ਦੁਬਾਰਾ ਪੇਸ਼ ਕਰਾਂਗੇ।
ਪਰ ਜਿਸ ਤਰੀਕੇ ਨਾਲ ਸਰ 5 ਦਿਨ ਦਾ ਰਿਮਾਂਡ ਲਿਆ ਗਿਆ ਸੀ, ਉਸ ਵਿੱਚ ਕਿਹੜੇ ਖੁਲਾਸੇ ਹੋਏ ਨੇ, ਕਿਹੜੀਆਂ ਚੀਜ਼ਾਂ ਸਾਹਮਣੇ ਆਈਆਂ ਨੇ, ਕਿਉਂਕਿ ਪਹਿਲਾਂ ਵੀ ਦਲੀਲ ਰੱਖੀ ਗਈ ਸੀ ਕੁਝ?
ਵੇਖੋ ਜੀ, ਬੜਾ ਗੰਭੀਰ ਮਾਮਲਾ ਔਰ ਜਿਹੜੀ ਤਫਤੀਸ਼ ਆ ਉਹ ਕੁਝ ਸੁਰੱਖਿਆ ਕਾਰਨਾਂ ਕਰਕੇ ਤੇ ਲਾਅ ਐਂਡ ਆਰਡਰ the problem ਕਰਕੇ ਇਹਨੂੰ ਜਿਹੜਾ ਵਾ ਅਸੀਂ ਗੁਪਤ ਰੱਖ ਰਹੇ ਹਾਂ। ਸਾਨੂੰ ਜੋ ਜੋ ਲੋੜੀਂਦਾ ਇਹਦੇ ਵਿੱਚ, ਜੋ ਜੋ ਇਹਨਾਂ ਦਾ ਪਾਰਟ ਸੀਗਾ, ਜੋ ਜੋ ਇਹਨਾਂ ਨੇ ਸੀਨੀਅਰ ਅਫਸਰਾਂ ਦੇ ਜਦੋਂ ਹਮਲਾ ਹੋਇਆ ਵਾ, ਗੰਭੀਰ ਸੱਟਾਂ ਲੱਗਣ ਕਰਕੇ ਜਿਹੜੀਆਂ ਜਿਹੜੀਆਂ ਤਫਤੀਸ਼ ਨਾਲ ਲੋੜੀਂਦੀਆਂ ਚੀਜ਼ਾਂ ਸੀ, ਅਸੀਂ ਉਹ ਜਿਹੜੀਆਂ ਉਹ ਬਰਾਮਦ ਕਰ ਰਹੇ ਹਾਂ।
ਪਰ ਜਿਹੜੀ ਹੈ ਸਰ ਅੱਜ ਫਿਰ 3 ਦਿਨ ਦਾ ਰਿਮਾਂਡ ਲਿਆ ਗਿਆ, ਕਿਹੜੀਆਂ ਦਲੀਲਾਂ ਦੇ ਤੌਰ ਤੇ ਜਿਹੜਾ ਇਹ 3 ਦਿਨ ਦਾ ਰਿਮਾਂਡ ਲਿਆ ਗਿਆ, ਕਿਹੜੀ ਅੱਜ ਹੁਣ ਚੀਜ਼ ਪੇਸ਼ ਕਰਨ ਵਾਲੀ ਰਹਿ ਗਈ ਹੈ, ਕਿਹੜੀ ਚੀਜ਼ ਬਰਾਮਦ ਹੋਣ ਵਾਲੀ ਰਹਿ ਗਈ ਹੈ ਜਿਹਦੇ ਕਰਕੇ ਰਿਮਾਂਡ ਲਿਆ ਗਿਆ?
ਮਾਨਯੋਗ ਅਦਾਲਤ ਤੇ ਕਾਨੂੰਨ ਮੁਤਾਬਕ ਪੰਜਾਬ ਪੁਲਿਸ 14 ਦਿਨ ਦਾ ਪੁਲਿਸ ਰਿਮਾਂਡ ਕਿਸੇ ਵੀ ਦੋਸ਼ੀ ਦਾ ਲੈ ਸਕਦੀ ਹੈ। ਪਹਿਲਾਂ ਇਹਦਾ 5 ਦਿਨ ਦਾ ਰਿਮਾਂਡ ਲਿਆ ਸੀਗਾ, ਅੱਜ ਇਹਦਾ 3 ਦਿਨ ਦਾ, ਅਜੇ 8 ਦਿਨ ਦਾ ਇਹਦਾ ਰਿਮਾਂਡ ਹੋਇਆ ਵਾ ਜੀ। ਤੇ ਸਾਨੂੰ ਜੋ ਜੋ ਵੀ ਇਹਦੇ ਚ ਲੋੜੀਂਦਾ ਸੀ ਅਸੀਂ ਉਹ ਪੂਰਾ ਕਰ ਰਹੇ ਹਾਂ। ਅਗਰ 4 ਤਰੀਕ ਤੱਕ ਅਸੀਂ ਹੋਰ ਮਹਿਸੂਸ ਕਰਦੇ ਹਾਂ ਤੇ ਦੁਬਾਰਾ ਮਾਨਯੋਗ ਅਦਾਲਤ ਨੂੰ ਅਸੀਂ ਅਪੀਲ ਕਰਕੇ ਇਹਦਾ ਫੇਰ ਰਿਮਾਂਡ ਲਵਾਂਗੇ, ਕਿਉਂਕਿ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ 14 ਦਿਨ ਤੱਕ ਦਾ ਪੁਲਿਸ ਰਿਮਾਂਡ ਜਿਹੜਾ ਅਦਾਲਤ ਤੋਂ ਲੈ ਸਕਦੇ ਹਾਂ। ਤੇ ਸਾਨੂੰ ਪੂਰੀ ਆਸ ਹੈ ਕਿ ਮਾਨਯੋਗ ਅਦਾਲਤ ਸਾਨੂੰ ਹਰ ਤਰ੍ਹਾਂ ਨਾਲ ਸਹਿਯੋਗ ਕਰਕੇ ਮੁਕੱਦਮੇ ਦੀ ਤਫਤੀਸ਼ ਮੁਕੰਮਲ ਕਰਨ ਦੇ ਵਿੱਚ ਸਹਿਯੋਗ ਦੇਵੇ।
ਬਿਲਕੁਲ, ਜਿਸ ਤਰੀਕੇ ਨਾਲ ਬਾਕੀਆਂ ਦਾ ਐਨਐਸਏ ਖਤਮ ਹੋ ਰਿਹਾ, amritpal ਦਾ ਵੀ ਐਨਐਸਏ ਖਤਮ ਹੋਣ ਜਾ ਰਿਹਾ, ਕੀ ਉਸ ਨੂੰ ਫਿਰ ਇਸ ਅਜਨਾਲਾ ਦੀ ਕੋਰਟ 'ਚ ਪੇਸ਼ ਕੀਤਾ ਜਾਊਗਾ ਇਸੇ 39 ਨੰਬਰ ਐਫ 'ਚ?
ਬਿਲਕੁਲ ਜੀ, ਉਹ 39 39/2023 FIR ਜੋ ਕਿ ਥਾਣਾ ਅਜਨਾਲਾ 'ਚ ਦਰਜ ਹੈ, ਉਹਦਾ ਉਹ ਮੁੱਖ ਦੋਸ਼ੀ ਹੈ।
ਆਉਣ ਵਾਲੇ ਦਿਨਾਂ ਦੇ ਵਿੱਚ ਉਹਦਾ ਐਨਐਸਏ ਜਦੋਂ ਖਤਮ ਹੋਏਗਾ ਤੇ ਅਸੀਂ ਉਹਨੂੰ ਇਹਦੇ ਵਿੱਚ ਅਰੈਸਟ ਕਰਾਂਗੇ ਜੀ। ਧੰਨਵਾਦ।
ਬਿਲਕੁਲ, ਲਗਾਤਾਰ ਸਾਡੇ ਨਾਲ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਜੀ ਮੌਜੂਦ ਸੀ, ਸਾਡੇ ਨਾਲ ਐਡਵੋਕੇਟ ਸੰਧੂ ਜੀ ਮੌਜੂਦ ਨੇ, ਜਿਨ੍ਹਾਂ ਵੱਲੋਂ ਜਿਹੜਾ ਅੱਜ ਸਾਰਾ ਕੇਸ ਲੜਿਆ ਗਿਆ ਤੇ ਅਤੇ ਜਿਹੜਾ ਰਿਮਾਂਡ ਸੀਗਾ ਉਸ ਦੇ ਉੱਤੇ ਗੱਲ ਕਰ ਲਈ। ਸਰ, ਅੱਜ ਫਿਰ ਜਿਹੜੇ ਇੱਕ ਸਾਥੀ ਨੂੰ ਪੇਸ਼ ਕੀਤਾ ਗਿਆ, ਅੰਮ੍ਰਿਤਪਾਲ ਸਿੰਘ ਦੇ ਸਾਥੀ ਨੂੰ ਪੇਸ਼ ਕੀਤਾ ਗਿਆ ਤੇ ਪੁਲਿਸ ਵੱਲੋਂ ਫਿਰ ਜਿਹੜਾ ਰਿਮਾਂਡ ਮੰਗਿਆ ਗਿਆ ਸੀ 7 ਦਿਨ ਦਾ, 3 ਦਿਨ ਦਾ ਰਿਮਾਂਡ ਮਿਲਿਆ। ਕੀ ਹੈਗਾ ਸਾਰਾ, ਕਿਹੜੀ ਦਲੀਲ ਦੇ ਆਧਾਰ ਤੇ ਜਿਹੜਾ ਰਿਮਾਂਡ ਮੰਗਿਆ ਗਿਆ?
ਦੇਖੋ, ਇੱਕੋ ਦਲੀਲ ਲਈ ਜਾਂਦੇ ਆ ਕਿ ਅਨੰਦਪੁਰ ਖਾਲਸਾ ਫੋਰਸ ਬਾਰੇ ਹੀ ਆਪਾਂ ਪੁੱਛਗਿੱਛ ਕਰਨੀ ਹੈ, ਕਿੱਥੋਂ ਬਣੀ ਹੈ ਤੇ ਚੱਲ ਰਹੀ ਹੈ, ਫੰਡਿੰਗ ਕਿੱਥੋਂ ਆ ਰਹੀ ਹੈ, ਇਸ ਦੀ ਬੇਸ ਤੇ ਹੀ ਹੈ।
ਪਰ ਹੁਣ ਕੀ ਅੱਜ ਕੀ ਖੁਲਾਸੇ ਹੋਏ ਨੇ? ਅੱਜ ਹੁਣ ਜਿਸ ਤਰੀਕੇ ਨਾਲ ਜੱਜ ਸਾਹਿਬ ਨੇ ਰਿਮਾਂਡ ਦਿੱਤਾ, ਕਿਹੜੇ ਮੁੱਦਿਆਂ ਦੇ ਉੱਤੇ ਰਿਮਾਂਡ ਦਿੱਤਾ ਗਿਆ?
ਦੇਖੋ, ਖੁਲਾਸਾ ਰਿਕਵਰੀ ਤੇ ਨਾ ਇਹਨਾਂ ਕੋਲ ਕੋਈ ਹੋਈ ਹੈ ਤੇ ਨਾ ਇਹਨਾਂ ਕੋਲ ਕੋਈ ਹੋਣੀ ਹੈ। ਜਿਹੜੀ ਆਪਾਂ ਪਲੀਡਿੰਗ ਕਰਦੇ ਆ ਕਿ ਜਿਹੜੀ 39 ਨੰਬਰ FIR ਆ, 307 ਦੀ FIR ਹੈ, ਇਹ ਕਿਹਦੇ ਨਾਲ ਜੋੜ ਕੇ ਗੱਲ ਕਰਨ ਦੇ? ਅਨੰਦਪੁਰ ਖਾਲਸਾ ਫੋਰਸ ਬਾਰੇ ਪੁੱਛਗਿੱਛ ਕਰਨੀ ਹੈ ਜੀ, ਫੰਡਿੰਗ ਬਾਰੇ ਪੁੱਛਗਿੱਛ ਕਰਨੀ ਹੈ, ਜਦ ਕਿ FIR 307 ਦੀ ਹੈ। ਇਹਦੇ ਬਾਰੇ ਗੱਲ ਕਰਨਾ, ਇਹਦੇ ਬਾਰੇ ਕੋਈ ਗੱਲ ਨਹੀਂ ਕਰਦੇ ਜੀ।
ਪਰ ਜਿਹੜਾ ਪਹਿਲਾਂ 5 ਦਿਨ ਦਾ ਰਿਮਾਂਡ ਸੀਗਾ, ਉਹਦੇ ਵਿੱਚ ਕਿਹੜੇ ਖੁਲਾਸੇ ਸਾਹਮਣੇ ਕੀਤੇ ਅੱਜ ਜੱਜ ਸਾਹਿਬ ਦੇ ਕੋਲ ਪੇਸ਼ ਹੋ ਕੇ ਪੁਲਿਸ ਨੇ ਕੋਈ ਦਲੀਲ ਦੱਸੀ ਹੋਣੀ, ਦਲੀਲ ਦਿੱਤੀ ਹੋਣੀ ਹੈ ਕਿ 5 ਦਿਨ ਦੇ ਰਿਮਾਂਡ 'ਚ ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਬਰਾਮਦ ਹੋ ਗਈਆਂ ਨੇ?
ਨਹੀਂ, ਉਹ ਚੀਜ਼ਾਂ ਡਿਸਕਲੋਜ਼ ਕੀਤਾ ਕਿ ਸਾਡੀ ਇਨਵੈਸਟੀਗੇਸ਼ਨ ਜੇ ਪੈਂਡਿੰਗ ਹੈ ਜੀ, ਆਪਾਂ ਪੁੱਛਗਿੱਛ ਕਰ ਰਹੇ ਹਾਂ ਜੀ, ਇਹ ਦੱਸ ਨਹੀਂ ਸਕਦੇ।
ਪਰ ਕੀ ਹੁਣ ਆਉਣ ਵਾਲੇ ਸਮੇਂ 'ਚ ਕੀ ਹੋ ਸਕਦਾ ਹੈ ਇਸ ਕੇਸ ਦਾ, ਜਿਸ ਤਰੀਕੇ ਨਾਲ ਦੇਖ ਰਹੇ ਹਾਂ ਕਿ ਵਾਰੀ-ਵਾਰੀ ਕਰਕੇ ਸਾਰਿਆਂ ਨੂੰ ਇੱਥੇ ਪੇਸ਼ ਕੀਤਾ ਜਾ ਰਿਹਾ, ਜਿਸ ਤਰੀਕੇ ਨਾਲ ਹੁਣ amritpal ਨੂੰ ਵੀ ਕਿਹਾ ਜਾ ਰਿਹਾ ਕਿ ਥੋੜੇ ਸਮੇਂ 'ਚ ਉਹਦੀ ਵੀ ਜਿਹੜੀ ਐਨਐਸਏ ਖਤਮ ਹੋ ਜਾਣੀ ਹੈ, ਉਸ ਨੂੰ ਵੀ ਇਸ ਕੋਰਟ ਵਿੱਚ ਪੇਸ਼ ਕੀਤਾ ਜਾਣਾ ਇਸੇ ਹੀ 39 ਨੰਬਰ FIR 'ਚ।
ਹਾਂਜੀ, ਪੱਪਲਪ੍ਰੀਤ ਜੀ ਤੇ amritpal ਜੀ ਨੂੰ ਪੇਸ਼ ਕਰਨਾ ਇਹਨਾਂ ਨੇ। 10 ਤਰੀਕ ਦੇ ਲਾਗੇ ਪੱਪਲਪ੍ਰੀਤ ਨੂੰ ਕਰਨਗੇ ਤੇ 24-25 ਦੇ ਲਾਗੇ amritpal ਨੂੰ ਕਰਨਗੇ।
ਬਿਲਕੁਲ, ਜੇ ਤੁਸੀਂ ਵੇਖ ਰਹੇ ਹੋ ਤਸਵੀਰਾਂ ਕਿ ਜਿਸ ਤਰੀਕੇ ਨਾਲ ਅਸੀਂ ਇਸ ਵੇਲੇ ਕੋਰਟ ਕੰਪਲੈਕਸ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ amritpal ਸਿੰਘ ਦੇ ਸਾਥੀਆਂ ਨੂੰ ਲਗਾਤਾਰ ਇਸ ਅਜਨਾਲਾ ਦੀ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ 39 ਨੰਬਰ FIR ਦੇ ਵਿੱਚ, ਜੋ ਕਿ 2 ਸਾਲ ਪਹਿਲਾਂ ਇੱਥੇ amritpal ਦੇ ਸਾਥੀਆਂ ਤੇ amritpal ਵੱਲੋਂ ਜਿਹੜਾ ਵਾ ਥਾਣੇ ਦਾ ਘਿਰਾਓ ਕਰਨ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਚ ਜਿਹੜਾ ਵਾਰੀ-ਵਾਰੀ ਕਰਕੇ ਉਹਨਾਂ ਨੂੰ ਅੱਜ ਜਿਹੜੇ ਅਪੀਲਾਂ ਦਲੀਲਾਂ ਕੀਤੀਆਂ ਜਾ ਰਹੀਆਂ ਤੇ ਅੱਜ ਫਿਰ ਜਿਹੜਾ ਵਰਿੰਦਰ ਸਿੰਘ ਦੇ ਨਾਂ ਦੇ ਵਿਅਕਤੀ ਨੂੰ ਜਿਹੜਾ ਕੋਰਟ ਵਿੱਚ ਜਿਹੜਾ ਪੇਸ਼ ਕੀਤਾ ਗਿਆ ਸੀ, 3 ਦਿਨ ਦਾ ਪੁਲਿਸ ਵੱਲੋਂ ਜਿਹੜਾ ਰਿਮਾਂਡ ਲਿਆ ਗਿਆ। ਪਰ ਆਉਣ ਵਾਲੇ ਦਿਨਾਂ ਵਿੱਚ ਦੇਖਣਾ ਹੋਏਗਾ ਕਿ ਕਿਹੜੀਆਂ ਚੀਜ਼ਾਂ ਖੁਲਾਸੇ ਹੁੰਦੇ ਨੇ ਅਤੇ ਜਿਸ ਤਰੀਕੇ 3 ਦਿਨ ਦਾ ਰਿਮਾਂਡ ਲਿਆ ਤੇ ਕਿਹੜੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ India news punjab ਦੇ ਲਈ ਅਜਨਾਲਾ ਤੋਂ।